ਲੋਕਾਂ ਨੂੰ ਅੱਜ ਕੱਲ੍ਹ ਨਾ ਵਹਿਮ ਹੋ ਚੁੱਕਾ ਹੈ ਕਿ ਸ਼ਾਇਦ Chandigarh Police ਚਲਾਨ ਨਹੀਂ ਕਰੇਗੀ।
ਹਾਂਜੀ।
ਜਿਹੜੇ ਅੱਜ ਕੱਲ੍ਹ ਨਵੇਂ ਡੀਜੀਪੀ ਸਾਹਿਬ ਨੇ ਆਰਡਰ ਦਿੱਤੇ ਹੈ ਕਿ ਜਿਹੜੇ Chandigarh ਦੇ ਵਿੱਚ ਹੁਣ ਚਲਾਨ ਨਹੀਂ, ਥੋੜ੍ਹਾ ਉਹਦੇ ਬਾਰੇ ਵੀ ਕਲੀਅਰ, ਕਿਉਂਕਿ ਲੋਕੀ ਸਾਨੂੰ ਕਹਿ ਰਹੇ ਆ ਕਿ ਹੁਣ ਤਾਂ ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਲੋਕੀ ਇਹ ਸੋਚ ਰਹੇ ਕਿ ਆਪਾਂ Chandigarh ਜਿੱਦਾਂ ਮਰਜ਼ੀ ਘੁੰਮੀਏ ਤੇ ਹੁਣ ਕੋਈ ਸਾਡੀ ਵੀ ਚੈਕਿੰਗ ਨਹੀਂ ਹੋਏਗੀ, ਸਾਡਾ ਕੋਈ ਚਲਾਨ ਨਹੀਂ ਹੋਏਗਾ, ਜੋ ਵੀ ਹੋਏਗਾ ਕੈਮਰੇ 'ਚ ਹੋਏਗਾ। ਕੀ ਇਹ ਗੱਲ ਕਿੱਥੇ ਤੱਕ ਉਹ ਹੈ?
ਨਹੀਂ ਜੀ, ਚਲਾਨ ਤੇ ਹੋ ਸਕਦਾ, ਪਰ ਇਹ ਆ ਵੀ ਜੋ ਬੰਦਾ ਕ੍ਰਾਈਮ ਕਰ ਰਿਹਾ, ਜੋ ਦੇ ਸਾਹਮਣੇ ਦਿਖ ਰਿਹਾ, ਉਹਦਾ ਤੇ ਅਸੀਂ ਪ੍ਰੋਪਰ ਕਰ ਸਕਦੇ ਆ। ਕੋਈ ਇਹ ਨਹੀਂ ਹੈ ਵੀ ਕੋਈ ਬੰਦ ਨਹੀਂ ਹੈ ਬਿਲਕੁਲ ਵੀ ਤੁਸੀਂ ਹੰਡਰਡ ਪਰਸੈਂਟ ਕੋਈ ਕਰ ਨਹੀਂ ਸਕਦੇ, ਕਰ ਸਕਦੇ ਆ। ਪਰ ਇਹ ਆ ਵੀ ਜਿਹੜਾ ਬੰਦਾ ਆਪਾਂ ਨੂੰ ਦਿਖ ਰਿਹਾ ਵੀ ਟ੍ਰਿਪ ਰਾਈਡਿੰਗ ਕਰ ਰਿਹਾ, ਕੋਈ ਉਹ ਓਵਰ ਸਪੀਡ ਆ ਰਿਹਾ, ਕੋਈ ਮਤਲਬ ਸਾਹਮਣੇ ਸਾਨੂੰ ਵਗਾਰ ਕੇ ਜਾ ਰਿਹਾ ਬੰਦਾ, ਉਹਨੂੰ ਆਪਾਂ ਘੇਰ ਕੇ ਉਹਨੂੰ ਇੰਪਾਊਂਡ ਕਰ ਸਕਦੇ।
ਟ੍ਰੈਫਿਕ ਪੁਲਿਸ ਵੀ ਕਰ ਸਕਦੀ ਹੈ ਕਿ ਤੁਸੀਂ ਅ, ਸਿਰਫ ਜਿਹੜੇ ਤੇ ਨਾਕੇ ਡਿਊਟੀ ਉਹ ਕਰ ਸਕਦੇ?
ਨਹੀਂ ਜੀ, ਅਜੇ ਤੇ ਜਿਹੜੇ ਨਾਕਿਆਂ ਵਾਲੇ ਆ, ਟ੍ਰੈਫਿਕ ਪੁਲਿਸ ਦਾ ਤੇ ਉਹਨਾਂ ਦਾ ਅਲੱਗ ਆ ਮੈਟਰ।
ਤਾਂ ਟ੍ਰੈਫਿਕ ਪੁਲਿਸ ਦਾ ਅਲੱਗ ਮੈਟਰ ਹੈ।
ਸਾਡੇ ਜਿਹੜੇ ਥਾਣੇ ਵਾਲੇ ਆ, ਅਸੀਂ ਥਾਣੇ ਦੇ ਵਿੱਚ ਮਤਲਬ ਕਲੋਨੀਆਂ 'ਚ ਵੀ ਡਿਊਟੀ ਕਰਨੀ ਹੈ, ਤੇ ਇਸ ਕਰਕੇ ਕਲੋਨੀਆਂ ਤੇ ਜੋ ਟ੍ਰਿਪ ਰਾਈਡਿੰਗ ਕਰਨਗੇ ਜਾਂ ਕੁਛ ਵੀ ਜਿਹੜੇ ਕਰਨਗੇ, ਉਹਨਾਂ ਨੂੰ ਆਪਾਂ ਨੇ ਮਤਲਬ ਰੋਕ ਕੇ ਉਹਨਾਂ ਨੂੰ ਇੰਪਾਊਂਡ ਵੀ ਕਰ ਸਕਦੇ ਮੋਟਰਸਾਈਕਲ। ਜਿਹੜਾ ਕ੍ਰਿਮੀਨਲ ਬੰਦਾ ਜਿਸ ਤਰ੍ਹਾਂ ਉਹ ਸਾਨੂੰ ਦਿਖ ਰਿਹਾ ਵੀ ਟ੍ਰਿਪ ਰਾਈਡਿੰਗ ਜਾ ਰਿਹਾ, ਓਵਰ ਸਪੀਡ ਜਾ ਰਹੇ ਆ।
ਮੈਂ ਕਿ ਜਿਹੜੇ ਹੁੱਲੜਬਾਜ਼ੀਆਂ ਵਾਲੇ ਸੋਚ ਰਹੇ ਆ ਕਿ ਅਸੀਂ ਹੁੱਲੜਬਾਜ਼ੀਆਂ ਕਰਾਂਗੇ, ਉਹ ਬਿਲਕੁਲ ਗਲਤ ਸੋਚ ਰਹੇ ਆ ਕਿ ਸਾਨੂੰ ਕੋਈ ਹੱਥ ਨਹੀਂ ਪਾਏਗਾ।
ਨਹੀਂ ਜੀ, ਨਹੀਂ ਨਹੀਂ, ਉਹ ਤੇ ਗਲਤ ਆ। ਹੁੱਲੜਬਾਜੀ ਕਰੇਗੀ ਤਾਂ ਫਿਰ ਤੋਂ ਪੁਲਿਸ ਥੋੜ੍ਹਾ ਛੱਡੇਗੀ ਕਿਸੇ ਨੂੰ। ਹੁੱਲੜਬਾਜੀ ਵਾਲੇ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ।